ਇਹ ਤੇ ਨਲਾਤਾ ਤੁਸੀਂ ਜੀ ਇਹ ਚਾਂਪਾਂ ਨੂੰ ਦੇਸੀ ਘਿਓ 'ਚ।
ਬਿਲਕੁਲ ਜੀ ਬਿਲਕੁਲ, ਬੱਚੇ ਆਪਣਿਆਂ ਨੇ ਖਾਣਾ ਵਾ, ਇਹਨਾਂ ਦੇ ਸਰੀਰ 'ਚ ਕੋਈ ਆਸਰਾ ਹੋਊਗਾ ਜੀ।
ਠੀਕ ਹੈ ਜੀ, ਠੀਕ
ਪੁੱਤਰ, ਇਨਸਾਨ ਦਾ ਪੇਟ ਤੇ ਭਰਦਾ ਹੀ ਨਹੀਂਗਾ, ਉਹ ਭਾਵੇਂ ਜੋ ਮਰਜ਼ੀ ਕਰੀ ਜਾਵੇ, ਉਹਦਾ ਪੇਟ ਨਹੀਂ ਭਰਦਾ, ਸਿਦਕ ਹੁੰਦਾ ਵਾ।
ਹੈ, ਸਹੀ ਹੈ। ਅੰਕਲ ਜੀ, ਇਹ ਅੰਕਲ ਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਮੇਰਾ ਨਾਮ ਤਰਲੋਚਨ ਸਿੰਘ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਆਪਣੀ ਕਾਰਟ ਦਾ ਕੀ ਨਾਂ ਜੀ?
ਇਹ ਹੈਗਾ ਸਰਦਾਰ ਵੈਜ ਚਾਂਪ ਜੀ।
ਅੱਛਾ ਜੀ। ਤੇ ਬਾਬਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਹਾਂਜੀ ਹਾਂਜੀ। ਇਹ ਹੋ ਹੀ ਗਿਆ 2-2.5 ਸਾਲ ਹੋ ਗਏ ਜੀ ਇੱਥੇ।
2-2.5 ਸਾਲ।
ਹਾਂਜੀ।
ਤੇ ਕਿਵੇਂ ਦਾ, ਵਧੀਆ ਰਿਸਪੌਂਸ ਹੈ ਜੀ?
ਬਹੁਤ ਵਧੀਆ ਜੀ, ਬਹੁਤ ਗੁਰੂ ਸਾਹਿਬ ਦੀ ਕਿਰਪਾ ਵਾ ਜੀ।
ਠੀਕ ਹੈ ਜੀ। ਤੇ ਕੀ ਕੀ ਤਿਆਰ ਕਰਦੇ ਬਾਬਾ ਜੀ?
ਹਾਂਜੀ ਹਾਂਜੀ। ਆਪਣੇ ਕੋਲ ਪਨੀਰ ਟਿੱਕਾ ਹੁੰਦਾ ਵਾ, ਚਾਂਪ ਹੁੰਦੀ ਆ ਤੇ ਮਲਾਈ ਚਾਂਪ ਆ, ਅਚਾਰੀ ਚਾਂਪ ਆ।
ਅੱਛਾ ਜੀ। ਅੱਛਾ ਜੀ।
ਇਹ ਸਭ ਕੁਝ ਦੇਸੀ ਘਿਓ 'ਚ ਵਰਤੀਦਾ ਜੀ।
ਇਹ ਅੱਛਾ, ਦੇਸੀ ਘਿਓ 'ਚ ਤਿਆਰ ਕਰਦੇ ਸਾਰਾ ਕੁਝ?
ਬਿਲਕੁਲ ਜੀ, ਦੇਸੀ ਘਿਓ ਵਰਤੀਦਾ ਵਾ ਤੇ ਅਮੂਲ ਚਾਂਪ, ਅਮੂਲ ਕਰੀਮ ਵਰਤੀਦੀ ਆ।
ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਹਾਂਜੀ ਹਾਂਜੀ।
ਤੇ ਇੱਧਰ ਆਪਣਾ ਇਹ ਚਾਂਪ ਤਿਆਰ ਕਰਨ ਡੇ ਜੀ?
ਜੀ ਜੀ, ਇਹ ਚਾਂਪ, ਇਹ ਮਲਾਈ ਚਾਂਪ ਜੀ।
ਅੱਛਾ ਜੀ। ਤੇ ਮੈਰੀਨੇਟ ਕਰਕੇ ਲਿਆਉਂਦੇ ਤੁਸੀਂ?
ਬਿਲਕੁਲ ਜੀ, ਆਪ ਕਰਕੇ ਲਿਆਈ ਦੀ ਹੈ ਜੀ, ਆਪ ਸਭ ਕੁਝ ਤਿਆਰ ਕਰੀਦਾ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਬਿਲਕੁਲ, ਬਣੀ ਚੀਜ਼ ਨਹੀਂ ਲਈਦੀ, ਆਪਾਂ ਆਪ ਤਿਆਰ ਕਰਦੇ ਹਾਂ।
ਤੇ ਠੀਕ ਹੈ ਜੀ। ਠੀਕ ਹੈ ਜੀ। ਅੰਕਲ ਜੀ, ਘਰੋਂ ਮੈਰੀਨੇਟ ਕਰਕੇ ਲਿਆਉਂਦੇ ਜੀ?
ਬਿਲਕੁਲ ਜੀ, ਘਰੋਂ।
ਅੱਛਾ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਇਹ 'ਚ ਕਿਹੜੇ ਕਿਹੜੇ ਮਸਾਲੇ ਯੂਜ਼ ਕੀਤੇ ਜੀ?
ਮਸਾਲੇ ਬਸ।
ਕਿ ਸੀਕ੍ਰੇਟ ਮਸਾਲਾ ਜੀ?
ਹਾਂਜੀ ਹਾਂਜੀ, ਸੀਕਰੇਟ ਹੀ ਆ ਸਮਝੋ ਕਿ ਹੁਣ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਸ਼ੋ ਨਹੀਂ ਕੀਤੀਆਂ ਜਾਂਦੀਆਂ।
ਠੀਕ ਆ। ਨਹੀਂ, ਸਹੀ ਹੈ ਜੀ।
ਕੋਸ਼ਿਸ਼ ਕਰੀਦੀ ਆ ਵੀ ਚੀਜ਼ ਚੰਗੀ ਦਈਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਬਾਬਾ ਜੀ ਕੀ ਮੈਰੀਨੇਟ ਕਰਕੇ ਲਿਆਏ ਜੇ?
ਇਹ ਪਨੀਰ ਹੈ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਤੇ ਪੀਸ ਹੀ ਚੰਗੇ ਤਗੜੇ ਆ ਬਾਬਾ ਜੀ।
ਬਿਲਕੁਲ ਜੀ ਬਿਲਕੁਲ, ਪਨੀਰ ਹੈ ਫਿਰ।
ਵਾਹ ਜੀ ਵਾਹ।
ਆਹ ਵੇਖੋ, ਗੁਰੂ ਸਾਹਿਬ ਦੀ ਕਿਰਪਾ ਵਾ ਵੀ।
ਇਹ ਠੀਕ ਆ ਜੀ, ਇਹ ਸਹੀ ਹੈ ਜੀ। ਸਾਰਾ ਕੁਝ ਘਰੋਂ ਤਿਆਰ ਕਰਕੇ ਲਿਆਉਂਦੇ ਜੀ ਇੱਥੇ, ਫਿਰ ਸੀਖਾਂ 'ਚ ਲਾ ਕੇ ਤੇ ਫਿਰ ਤਿਆਰ ਕਰਕੇ ਛਕਾਈ ਜਾਂਦੇ ਜੀ, ਹੈਂ।
ਬਿਲਕੁਲ ਜੀ, ਘਰੋਂ ਤਿਆਰ ਕਰੀਦਾ ਜੀ। ਜੀ ਜੀ ਜੀ।
ਸਹੀ ਹੈ ਜੀ, ਸਹੀ ਹੈ। ਤੇ ਆਂਟੀ ਹੁਣੀ ਵੀ ਨਾਲ ਹੈਲਪ ਕਰਾਉਂਦੇ ਆ ਅੰਕਲ ਜੀ?
ਜੀ ਬਿਲਕੁਲ ਜੀ, ਆਂਟੀ ਤੁਹਾਡੀ ਨਾਲ ਆ, ਬਿਲਕੁਲ ਆਪਣੀ ਹੈਲਪ ਕਰਾਉਂਦੇ ਆ।
ਠੀਕ ਹੈ ਜੀ।
ਹਾਂਜੀ, ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਉਂਦੇ ਆ ਜੀ।
ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਤੇ ਅੰਕਲ ਜੀ, ਕਿੰਨੇ ਵਜੇ ਆ ਜਾਂਦੇ ਤੁਸੀਂ ਇੱਥੇ?
ਟਾਈਮ ਤੇ ਸਾਡਾ 4, 4:30 ਵਜੇ ਦਾ ਆ ਜੀ ਇੱਥੇ।
ਅੱਛਾ ਜੀ।
ਹਾਂਜੀ।
ਤੇ ਰਾਤ ਕਿੰਨੇ ਵਜੇ ਤੱਕ ਰਹਿੰਦੇ ਜੀ?
ਵੱਜ ਹੀ ਜਾਂਦੇ 10, 10:30 ਵੱਜ ਹੀ ਜਾਂਦੇ ਆ।
ਠੀਕ ਹੈ ਜੀ, ਠੀਕ।
ਹਾਂਜੀ।
ਅੰਕਲ ਜੀ, ਅੱਜ ਆਪਾਂ ਨੂੰ ਕਿਹੜੀ ਛਕਾਓਗੇ ਜੀ?
ਤੁਹਾਨੂੰ ਮਸਾਲਾ ਚਾਂਪ ਖਵਾਵਾਂਗੇ ਸਾਹਿਬ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਕਾਫੀ ਲੱਗਦੀ ਹੈ ਜੀ ਇੱਥੇ?
ਬਹੁਤ ਹੀ ਬਹੁਤ ਮਸਾਲਾ ਮਲਾਈ।
ਵਾਹ ਜੀ ਵਾਹ। ਇਹ ਅੰਕਲ ਜੀ ਆਪਣਾ ਕੀ ਲਾਉਂਦੇ ਜੇ?
ਇਹ ਦੇਸੀ ਘਿਓ ਜੀ।
ਵਾਹ ਜੀ ਵਾਹ। ਇਹ ਤੇ ਨਲਾਤਾ ਤੁਸੀਂ ਜੀ ਇਹ ਚਾਂਪਾਂ ਨੂੰ ਦੇਸੀ ਘਿਓ 'ਚ।
ਬਿਲਕੁਲ ਜੀ ਬਿਲਕੁਲ, ਬੱਚੇ ਆਪਣਿਆਂ ਨੇ ਖਾਣਾ ਵਾ, ਇਹਨਾਂ ਦੇ ਸਰੀਰ 'ਚ ਕੋਈ ਆਸਰਾ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ। ਇਹ ਇਕੱਲਾ ਵੀਡੀਓ ਕਰਕੇ ਤੇ ਨਹੀਂ ਡੇ ਤੁਸੀਂ?
ਹਾਂਜੀ ਹਾਂਜੀ। ਨਾ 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 ਸਰ, ਕਿਤੇ ਅੱਗੋਂ ਪਿੱਛੋਂ ਵੀ ਆਓਗੇ ਤਾਂ ਵੇਖਿਓ, ਉਹੀ ਆਪਣਾ ਤਰੀਕਾ ਵਾ, ਕੰਮ ਕਰਨ ਦਾ ਤਰੀਕਾ ਇਹੋ ਹੀ ਆ।
ਠੀਕ ਠੀਕ ਹੈ ਜੀ, ਠੀਕ ਹੈ। ਵਾਹ ਜੀ ਵਾਹ। ਇਹ ਅੰਕਲ ਜੀ ਤੁਸੀਂ ਐ ਦੇਸੀ ਘਿਓ ਤੁਸੀਂ ਲਾਗੇ ਰੱਖਿਆ ਹੈ, ਇਹ ਤੇ ਤੁਸੀਂ ਡੁਬਕੀਆਂ ਲਵਾਈ ਜਾਣ ਡੇ ਜਿਨ੍ਹਾਂ ਦੀਆਂ ਹੈ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਅੰਕਲ ਜੀ, ਫੇਸਬੁੱਕ ਫੈਮਿਲੀ ਨੂੰ ਕੀ ਕਹਿਣਾ ਚਾਹੋਗੇ, ਕੋਈ ਸੁਨੇਹਾ ਦੇਣਾ ਹੋਵੇ?
ਮੈਂ ਤੇ ਇਹੋ ਕਹਾਂਗਾ ਵੀ ਪੰਜਾਬੀ ਭਰਾਵਾਂ ਨੂੰ ਚਾਹੀਦਾ ਕੰਮ ਕਰਨਾ।
ਹਾਂਜੀ,
ਇੱਥੇ ਆਪਣੇ ਪੰਜਾਬ ਦੇ ਵਿੱਚ ਬਹੁਤ ਕੁਝ ਆ, ਬਾਹਰੋਂ ਆ ਕੇ ਰੋਟੀ ਖਾਣ ਦਾ ਲੋਕ, ਤੇ ਸਾਡੇ ਪੰਜਾਬੀ ਭਰਾਵਾਂ ਨੂੰ ਵੀ ਚਾਹੀਦਾ ਵੀ ਇੱਥੇ ਕੰਮ ਕਰਨ।
ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ।
ਕੰਮ ਦੇ ਵਿੱਚ ਕੋਈ ਸੰਗ ਨਹੀਂ ਹੈਗੀ।
ਤੇ ਮੇਨ ਇਹ ਜਨਤਾ ਆਪਣੀ ਨੂੰ ਵੀ ਚਾਹੀਦਾ ਨਾ ਆਪਣੇ ਪੰਜਾਬੀ ਭਰਾਵਾਂ ਦਾ ਵੀ ਸਾਥ ਦੇਣ, ਜ਼ਰੂਰ ਵੱਧ ਤੋਂ ਵੱਧ ਆਉਣ ਜੀ, ਜਿਨ੍ਹਾਂ ਨੇ ਆਪਣੇ ਕਾਰੋਬਾਰ ਸ਼ੁਰੂ ਕੀਤੇ ਆ।
ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ ਜੀ।
ਇੱਧਰ ਵੀ ਲੱਗ ਗਿਆ ਦੇਸੀ ਘਿਓ।
ਬਿਲਕੁਲ ਜੀ।
ਇਹ ਅੰਕਲ ਜੀ, ਮੈਨੂੰ ਲੱਗਦਾ ਤੁਹਾਡੀ ਡੇਅਰੀ ਘਰ ਦੀ ਆ ਜੀ ਆਪਦੀ।
ਨਹੀਂ, ਘਿਓ ਮਹਾਰਾਜ ਦੀ ਕਿਰਪਾ ਹੀ ਹੈ ਜੀ।
ਸਹੀ ਹੈ ਜੀ। ਇੱਧਰ ਰਸ਼ ਵੀ ਚੈੱਕ ਕਰੋ ਜੀ, ਅੰਕਲ ਹੋਣਾ ਕੋਲ ਪੂਰੀਆਂ ਰੌਣਕਾਂ ਲੱਗੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਜੀ, ਗੁਰੂ ਦੀ ਨਗਰੀ 'ਚ ਬੈਠੇ ਆ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ,
ਇਹ ਤਾਂ ਮੈਨੂੰ ਲੱਗਦਾ ਜੀ ਜਿਹੜੀ ਆਡੀਅੰਸ ਆਪਣੀ ਵੇਖਣ ਡਈ ਆ, ਉਹਨਾਂ ਦੇ ਮੂੰਹ 'ਚੋਂ ਪਾਣੀ ਜ਼ਰੂਰ ਆਉਣ ਡਿਆ ਹੋਣਾ ਵੇਖ ਕੇ। ਤੇ ਬਾਕੀ ਜ਼ਰੂਰ ਇੱਥੇ ਪਹੁੰਚੋ ਜੀ।
ਬਿਲਕੁਲ ਜੀ।
ਅੰਕਲ ਜੀ, ਕੋਈ ਲੋਕੇਸ਼ਨ ਦੱਸੋ ਜੀ ਆਪਣੀ, ਕਿਹੜੀ ਜਗ੍ਹਾ ਤੇ ਜੇ ਤੁਸੀਂ?
ਹਾਂਜੀ ਹਾਂਜੀ, ਇਹ ਤਰਨਤਾਰਨ ਰੋਡ ਹੈ ਜੀ।
ਅੱਛਾ ਜੀ,
ਹਾਂਜੀ, ਤੇ ਬਿਲਕੁਲ ਤਰਨਤਾਰਨ ਰੋਡ ਦੇ ਉੱਤੇ ਨਹਿਰਾਂ ਵਾ, ਤੇ ਨਹਿਰਾਂ ਦੇ ਥੱਲੇ ਪੁਲ ਦੇ ਬਿਲਕੁਲ ਆਪਣਾ ਹੈਗਾ ਜੀ, ਗੋਲ ਚੱਕਰ ਦੇ ਬਿਲਕੁਲ ਥੱਲੇ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੰਕਲ ਜੀ, ਨਾਲ ਰੁਮਾਲੀ ਰੋਟੀ ਵੀ ਰੱਖੀ ਹੈ ਤੁਸੀਂ?
ਜੀ ਜੀ, ਰੁਮਾਲੀ ਰੋਟੀ ਵੀ ਜੀ।
ਅੱਛਾ ਜੀ, ਇਹ ਨਾਲ ਗ੍ਰੇਵੀ ਚਾਂਪ ਨਾਲ ਦਿੰਦੇ ਕਿ ਕਿੱਦਾਂ ਦਿੰਦੇ ਜੀ?
ਹਾਂਜੀ ਹਾਂਜੀ ਜੀ। ਨਹੀਂ, ਜਿਹੜੀ ਮਰਜ਼ੀ, ਮਤਲਬ ਹੁਣ ਜਿਵੇਂ ਬੱਚੇ ਚਾਂਪ ਖਾਂਦੇ ਆ ਤੇ ਨਾਲ ਫਿਰ ਇਹ ਵੀ ਮੰਗ ਲੈਂਦੇ ਰੋਟੀ ਵੀ, ਰੋਟੀ ਦਿਓ ਜੀ।
ਅੱਛਾ ਜੀ, ਤੇ ਇਹ ਵੀ ਘਰੋਂ ਤਿਆਰ ਕਰਕੇ ਲਿਆਉਂਦੇ ਜੀ?
ਨਹੀਂ, ਰੋਟੀ ਇਹ ਬਾਜ਼ਾਰੋਂ ਹੀ ਆਉਂਦੀ ਹੈ ਜੀ, ਬਣੀ ਹੁੰਦੀ ਆ।
ਅੱਛਾ ਜੀ,
ਹਾਂਜੀ ਹਾਂਜੀ, ਇਹ ਰੁਮਾਲੀ ਰੋਟੀ ਨਾ ਬਣੀ ਆਉਂਦੀ ਹੈ।
ਤੇ ਇਹਦਾ ਕੀ ਚਾਰਜ ਰੱਖਿਆ ਜੀ ਨਾਲ?
ਇਹ 10 ਰੁਪਏ ਹੁੰਦੀ ਹੈ ਜੀ, ਦੇਸੀ ਘਿਓ ਲਾ ਕੇ ਜੀ।
ਅੱਛਾ ਜੀ, ਵਾਹ ਜੀ ਵਾਹ।
ਬਿਲਕੁਲ ਜੀ। ਹਾਂਜੀ ਹਾਂਜੀ।
ਇਹ ਦੇਸੀ ਘਿਓ ਵਾਲਾ ਕਨਸੈਪਟ ਅੰਕਲ ਜੀ ਤੁਹਾਡਾ ਬਹੁਤ ਵਧੀਆ ਲੱਗਾ ਜੀ।
ਹਾਂ ਬੇਟੇ, ਬੱਚੇ ਆਪਣਿਆਂ ਨੇ ਖਾਣੀ ਆ, ਇਹਨਾਂ ਨੂੰ ਚੀਜ਼ ਚੱਜ ਦੀ ਖਵਾਵਾਂਗੇ, ਕੋਈ ਸਰੀਰ ਚ ਆਸਰਾ ਹੋਊਗਾ ਇਹਨਾਂ ਦੇ।
ਹਾਂਜੀ, ਸਹੀ ਹੈ ਜੀ, ਠੀਕ ਹੈ ਜੀ।
ਤੇ ਪੈਸੇ ਦੇ ਕਮਾਈ ਜਾਂਦੇ ਲੋਕ।
ਹਾਂਜੀ, ਤੇ ਇਹਦਾ ਕੀ ਚਾਰਜ ਰੱਖਿਆ ਜੀ ਅੰਕਲ ਜੀ ਚਾਂਪ ਦਾ?
ਚਾਂਪ ਦਾ ਚਾਂਪ 50 ਰੁਪਏ ਜੀ ਬੇਟੇ, ਚਾਂਪ 50 ਰੁਪਏ ਦੀ ਹੈ, ਜਿਹੜੀ ਮਰਜ਼ੀ ਮਸਾਲਾ ਕਰ ਲਓ, ਮਲਾਈ ਕਰ ਲਓ।
ਅੱਛਾ ਜੀ, ਜਿਹੜੀ ਮਰਜ਼ੀ ਕਰ ਲਓ। ਤੇ ਪਨੀਰ ਟਿੱਕਾ?
ਪਨੀਰ ਟਿੱਕਾ 70 ਦਾ ਜੇ ਜੀ।
ਅੱਛਾ
ਇਹ ਪਨੀਰ ਵੀ ਆਪਣਾ ਬੇਟੇ ਇੱਕ ਨੰਬਰ ਹੁੰਦਾ ਵਾ, ਆਪਾਂ ਡੇਅਰੀ ਤੋਂ ਲਈਦਾ ਪਨੀਰ, ਇਹ ਨਹੀਂ ਵੀ ਆਪਾਂ ਦੂਜਾ ਪਨੀਰ ਜਾਂ ਕੋਈ ਹੋਰ ਕੋਈ ਪਨੀਰ ਵਰਤੀਦਾ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਇਹ ਕਹੀਦਾ ਵੀ ਰੁਪਈਏ 10 20 50 ਰੁਪਈਏ ਵੱਧ ਖਰਚੇ ਜਾਣ, ਪਰ ਚੀਜ਼ ਮਾੜੀ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂਜੀ, ਤੇ ਕੁਆਲਿਟੀ ਵਧੀਆ ਤੁਸੀਂ ਰੱਖੀ ਹੈ ਜੀ ਸਾਰੀ।
ਬਿਲਕੁਲ ਜੀ ਬਿਲਕੁਲ।
ਤੇ ਅੰਕਲ ਜੀ, ਇੰਨਾ ਸਸਤਾ ਰੇਟ ਰੱਖਿਆ ਜੇ ਤੁਸੀਂ 50 ਰੁਪਏ ਤੇ, ਉਹ ਵੀ ਦੇਸੀ ਘਿਓ ਚ ਲਾ ਕੇ ਦੇਣ ਡਏ ਜੇ।
ਪੁੱਤਰ, ਇਨਸਾਨ ਦਾ ਪੇਟ ਤੇ ਭਰਦਾ ਹੀ ਨਹੀਂਗਾ, ਉਹ ਭਾਵੇਂ ਜੋ ਮਰਜ਼ੀ ਕਰੀ ਜਾਵੇ, ਉਹਦਾ ਪੇਟ ਨਹੀਂ ਭਰਦਾ, ਸਿਦਕ ਹੁੰਦਾ ਵਾ।
ਸਹੀ ਹੈ, ਸਹੀ ਹੈ ਜੀ,
ਇੰਨੇ 'ਚ ਸਿਦਕ ਆਪਾਂ ਨੂੰ ਤੇ ਇੰਨੇ 'ਚ ਹੀ ਮਹਾਰਾਜ ਦੀ ਕਿਰਪਾ ਵਾ ਗੁਰੂ ਸਾਹਿਬ ਦੀ।
ਠੀਕ ਹੈ ਜੀ,
ਬਿਲਕੁਲ ਜੀ। ਆਹ ਲੋਗੋ ਮੈਂ ਚਾਂਪ ਬਣਾਉਣ ਲੱਗਾ ਹੁਣ ਤੁਹਾਡੇ ਲਈ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਹੋ ਗਈ ਅੰਕਲ ਜੀ ਰੈਡੀ?
ਬਿਲਕੁਲ ਜੀ, ਬਿਲਕੁਲ ਰੈਡੀ ਹੈ ਜੀ।
ਲੱਗੇ ਜੇ ਕਟਿੰਗ ਕਰਨ ਹੁਣ?
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਇਹ ਕਰੀਮ ਕਿਹੜੀ ਅੰਕਲ ਜੀ ਪਾਈ ਜੇ ਇਹ 'ਚ?
ਅਮੂਲ ਜੀ, ਅਮੂਲ, ਅਮੂਲ ਵਰਤੀ ਦੀ ਕਰੀਮ।
ਵਾਹ ਜੀ ਵਾਹ।
ਇਹ ਚਾਟ ਮਸਾਲਾ ਵੀ ਆਪ ਬਣਾਈਦਾ ਬਿਲਕੁਲ ਘਰ ਆਪਣੇ, ਆਪ ਤਿਆਰ ਕੀਤਾ ਜੀ।
ਅੱਛਾ ਜੀ, ਆਪ ਤਿਆਰ ਕੀਤਾ ਤੁਸੀਂ? ਮੈਂ ਸੀਕਰੇਟ ਮਸਾਲਾ ਹੀ ਹੈਗੇ।
ਬਿਲਕੁਲ ਜੀ, ਚਾਟ ਮਸਾਲਾ ਵੀ ਆਪ ਤਿਆਰ ਕਰੀਦਾ।
ਵਾਹ ਜੀ ਵਾਹ, ਇਹ ਪਿਆਰ ਪਾਤਾ ਤੁਸੀਂ, ਗੱਲ ਕਾਹਦੀ, ਚਾਟ ਮਸਾਲਾ ਕਾਹਦਾ।
ਬਿਲਕੁਲ ਜੀ।
ਵਾਹ ਜੀ ਵਾਹ। ਤੇ ਨਾਲ ਚਟਨੀ ਕਿਹੜੀ ਦਿੰਦੇ ਜੀ?
ਚਟਨੀ ਦਹੀਂ ਦੀ ਵੀ ਹੁੰਦੀ ਹੈ ਜੀ, ਦਹੀਂ ਤੇ ਕਰੀਮ।
ਅੱਛਾ ਜੀ, ਇਹ ਵੀ ਆਪ ਤਿਆਰ ਕੀਤੀ ਹੈ?
ਬਿਲਕੁਲ ਜੀ ਬਿਲਕੁਲ।
ਤੇ ਇਹਦੇ 'ਚ ਕੀ ਕੀ ਪਾਇਆ ਜੇ? ਆਹ ਜੇ ਨਾ ਚਟਨੀ।
ਹਾਂਜੀ, ਇਹ ਪੁਦੀਨਾ ਹੁੰਦਾ, ਹਰਿਆ ਧਨੀਆ ਹੁੰਦਾ, ਬਾਕੀ ਮਸਾਲੇ ਵਗੈਰਾ ਹੁੰਦੇ ਆ ਵੇਖੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਆ ਲਓ ਜੀ, ਰੈਡੀ ਹੈ ਜੀ ਬਿਲਕੁਲ। ਤੇ ਟੇਸਟ ਕਰਕੇ ਦੱਸੋ ਹੁਣ ਕਿਸ ਤਰ੍ਹਾਂ ਦਾ ਜੀ।
ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ, ਠੀਕ ਜੀ। ਬਾਬਾ ਜੀ ਨੇ ਮਸਾਲਾ ਚਾਂਪ ਕਰਤੀ ਜੇ ਰੈਡੀ, ਤੇ ਹੁਣ ਟੇਸਟ ਚੈੱਕ ਕਰਕੇ ਦੱਸਦੇ ਹਾਂ ਜੀ ਕਿਵੇਂ ਦਾ ਟੇਸਟ ਆ। ਤੇ ਰੌਣਕਾਂ ਬਾਬਾ ਜੀ ਕੋਲ ਪੂਰੀਆਂ ਲੱਗੀਆਂ ਜੀ। ਤੇ ਬਾਬਾ ਜੀ, ਬਹੁਤ ਵਧੀਆ ਟੇਸਟ ਜੀ।
ਮਿਹਰਬਾਨੀ ਜੀ, ਮਿਹਰਬਾਨੀ, ਸ਼ੁਕਰੀਆ ਜੀ।
ਇਹ ਮੈਲਟ ਹੋਣ ਡਈ ਹੈ ਜੀ ਮੂੰਹ ਦੇ ਵਿੱਚ।
ਹਾਂਜੀ ਹਾਂਜੀ।
ਤੇ ਦੇਸੀ ਘਿਓ ਦਾ ਫਲੇਵਰ ਵੀ ਆਉਣ ਡਿਆ ਜੀ ਨਾਲ ਨਾਲ।
ਬਿਲਕੁਲ ਜੀ।
ਇਹ ਚਟਨੀ ਬਹੁਤ ਸਵਾਦ ਬਣਾਈ ਜੀ ਤੁਸੀਂ।
ਮਿਹਰਬਾਨੀ ਜੀ।
ਤੇ ਬਾਕੀ ਜਰੂਰ ਬਾਬਾ ਜੀ ਕੋਲ ਇੱਥੇ ਪਹੁੰਚੋ ਜੀ। ਤੇ ਬਾਬਾ ਜੀ ਨੇ ਐਡਰੈਸ ਤੁਹਾਨੂੰ ਦੱਸਿਆ। ਬਾਬਾ ਜੀ, ਇੱਕ ਵਾਰੀ ਫੇਰ ਦੱਸ ਦਿਓ ਜੀ ਲੋਕੇਸ਼ਨ ਆਪਣੀ, ਕਿੱਥੇ ਜਿੰਦੇ ਤੁਸੀਂ?
ਹਾਂਜੀ ਹਾਂਜੀ। ਆਪਾਂ ਜੀ ਤਰਨਤਾਰਨ ਰੋਡ, ਨਹਿਰਾਂ ਦੇ ਥੱਲੇ।
ਅੱਛਾ ਜੀ।
ਨਹਿਰਾਂ ਬਿਲਕੁਲ ਨਹਿਰਾਂ ਦੇ ਲਾਗੇ ਆ, ਪੁਲ ਦੇ ਥੱਲੇ ਆ।
ਠੀਕ ਹੈ ਬਾਬਾ ਜੀ। ਤੇ ਕੋਈ ਫੋਨ ਨੰਬਰ ਬਾਬਾ ਜੀ ਆਪਣਾ ਦੱਸ ਦਿਓ ਜੀ।
ਹਾਂਜੀ ਹਾਂਜੀ। 81987 55047।
ਠੀਕ ਹੈ ਬਾਬਾ ਜੀ।
ਜੀ।
ਤੇ ਜਰੂਰ ਬਾਬਾ ਜੀ ਕੋਲ ਪਹੁੰਚੋ ਜੀ ਇੱਥੇ।
ਹਾਂਜੀ ਹਾਂਜੀ, ਮਿਹਰਬਾਨੀ।
ਤੇ ਚਾਂਪ ਇਹਨਾਂ ਦੀ ਬਹੁਤ ਟੇਸਟੀ ਹੈ। ਆਪਣਾ YouTube ਤੇ ਪੇਜ ਹੈ ਜੀ Maje Wale, ਤੇ ਜਰੂਰ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਤੇ ਬਾਕੀ ਠੀਕ ਹੈ ਜੀ, ਹੁਣ ਖਾ ਲਈਏ ਆਪਣੀ ਚਾਂਪ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।